ਲੈ ਵੀ ਸੱਜਣੋ, ਅੱਜ ਆਪਾਂ ਇੱਕ ਹੋਰ ਤਜਰਬਾ ਕਰਕੇ ਦੇਖਦੇ ਆਂਗੇ। ਅਤੇ ਆਪਣੇ ਲਵੇ ਜਿਹੜੇ ਕਣਕ ਦੇ ਬੀਜ ਨੇਗੇ, ਉਹ ਪੰਜ ਪ੍ਰਕਾਰ ਦੇ ਨੇਗੇ ਅਤੇ ਹਰੇਕ ਬੀਜ ਦੀਆਂ ਆਪਣੇ ਲਵੇ ਪੰਜ ਪੰਜ ਬੱਲੀਆਂ ਨੇਗੀਆਂ। ਅਤੇ ਆਪਾਂ ਗੱਲ ਸੁਣੀ ਹੈ ਵੀ ਕਿ ਯੂਨੀਵਰਸਿਟੀ ਕਹਿੰਦੀ ਹੈਗੀ ਵੀ ਪੰਜ ਬੱਲੀਆਂ ਦਾ ਆਪਾਂ ਵਜਨ ਕਰ ਸਕਦੇ ਆਂਗੇ, ਜਿੰਨਾ ਉਹਦਾ ਵਜਨ ਆ ਗਿਆ ਉਹਦੇ ਹਿਸਾਬ ਨਾਲ ਵੀ ਕਣਕ ਦਾ ਝਾੜ ਆ ਜਿਹੜਾ ਉਹ ਨਿਕਲਦਾ ਹੁੰਦਾ ਹੈਗਾ। ਵਜਨ ਦਾ ਕਿਵੇਂ ਹਿਸਾਬ ਵੀ ਜਿਵੇਂ ਕਹਿ ਦਈਏ ਵੀ ਪੰਜ ਬੱਲੀਆਂ ਦਾ ਵਜਨ ਅਤੇ ਸੋਲਾਂ ਗ੍ਰਾਮ ਹੋ ਗਿਆ, ਤਾਂ ਕਣਕ ਉਹ ਜਿਹੜੀ ਹੈਗੀ ਵੀ ਸੱਠ ਤੋਂ ਉੱਪਰ ਉੱਪਰ ਨਿਕਲਦੀ ਹੈਗੀ। ਅਤੇ ਪੰਜ ਬੱਲੀਆਂ ਆਪਾਂ ਨੇ ਅਲੱਗ ਅਲੱਗ ਲੈਣੀਆਂ ਨੇਗੀਆਂ, ਜਿਵੇਂ ਵੀ ਇੱਕ ਛੋਟੀ, ਵੱਡੀ, ਪੰਜੇ ਅੱਡ ਅੱਡ ਦੀਆਂ ਬੱਲੀਆਂ ਹੋਣ ਵੀ ਆਪਣੀਆਂ ਜ਼ਿਆਦਾਤਰ, ਅਤੇ ਵੀ ਇੱਕੋ ਆਪਾਂ ਨੇ ਪੰਜੇ ਬੱਲੀਆਂ ਜਿਹੜੀਆਂ ਉਹ ਹੈਵੀ ਨਹੀਂ ਲੈਣੀਆਂ। ਅਤੇ ਉਹਨਾਂ ਦਾ ਵਜਨ ਜਿਹੜਾ ਹੈਗਾ, ਉਹਦਾ ਜਿੰਨਾ ਵਜਨ ਹੋਊ ਪੰਜ ਬੱਲੀਆਂ ਦਾ ਜੋੜ ਕੇ, ਅਤੇ ਉਹਦੇ ਹਿਸਾਬ ਨਾਲ ਕਹਿੰਦੇ ਵੀ ਕਣਕ ਦਾ ਕੇਰ ਨਿਕਲਦਾ। ਅਤੇ ਆਪਣੇ ਲਵੇ ਹੈਗੇ ਨੇ ਪੰਜ ਤਰ੍ਹਾਂ ਦੇ ਬੀਜ, ਅਤੇ ਹੁਣ ਆਪਾਂ ਪੰਜੇ ਬੀਆਂ ਦੇ ਅਲੱਗ ਅਲੱਗ ਧਰ ਕੇ ਦੇਖਾਂਗੇ ਪੰਜ ਬੱਲੀਆਂ ਵੀ ਕਿਹੜੇ ਦਾ ਕਿੰਨਾ ਵਜਨ ਹੁੰਦਾ। ਅਤੇ ਫਿਰ ਆਪਾਂ ਦੇਖਦੇ ਹਾਂ ਤਜਰਬਾ ਅੱਗੇ ਐਕਸਪੈਰੀਮੈਂਟ ਕਰਕੇ, ਜਦੋਂ ਕਣਕ ਵੱਢਾਂਗੇ ਤਾਂ ਪਤਾ ਲੱਗ ਜੂ ਵੀ ਵਾਕਈ ਇਹ ਗੱਲ ਸਹੀ ਹੈ ਕਿ ਵੀ ਊਈਂ ਝੂਠ ਹੀ ਹੈ ਕੰਮ ਇਹ। ਅਤੇ ਆਹ ਜਿਹੜੀਆਂ ਆਪਣੀਆਂ ਹੁਣ ਉੱਪਰ ਬੱਲੀਆਂ ਰੱਖੀਆਂ ਹੋਈਆਂ ਨੇਗੀਆਂ, ਇਹ ਕਣਕ ਦਾ ਬੀਜ ਹੈਗਾ ਬਾਈ ਦੋ ਸੌ ਬਹੱਤਰ, ਦੋ ਸੌ ਬਹੱਤਰ ਬੀਜ ਹੈ ਇਹ। ਅਤੇ ਇਹਦਾ ਵਜਨ ਹੋ ਗਿਆ, ਇੱਕ ਮਿੰਟ, ਜਿਹੜਾ ਇਹ ਬੀਜ ਹੈ ਆਪਣਾ ਇਹ ਦੋ ਸੌ ਬਹੱਤਰ ਹੈਗਾ, ਅਤੇ ਇਹਦਾ ਜਿਹੜਾ ਵਜਨ ਹੈਗਾ ਗਾ ਪੰਜ ਬੱਲੀਆਂ ਦਾ ਉਹ ਹੈਗਾ ਅਠਾਰਾਂ ਗ੍ਰਾਮ। ਅਤੇ ਅਠਾਰਾਂ ਗ੍ਰਾਮ ਦੇ ਹਿਸਾਬ ਨਾਲ ਵੀ ਜਿਵੇਂ ਦੱਸਣ 'ਚ ਆਪਣੇ ਆਇਆ ਗੱਲ ਵੀ ਇਹ ਘੱਟੋ ਘੱਟ ਚੌਂਹਠ ਪੈਂਹਠ ਮਣ ਦੀ ਕਣਕ ਬਣਦੀ ਹੈ ਜਿਹੜੀ ਆਪਣੀ ਕਿੱਲੇ ਦੀ ਹੈਗੀ। ਅਤੇ ਬਾਕੀ ਹੁਣ ਅੱਗੇ ਆਪਾਂ ਨੂੰ ਬਾਈ ਜਦੋਂ ਵੱਢਾਂਗੇ ਅਸਲ ਤਾਂ ਪਤਾ ਉਦੋਂ ਲੱਗੂ। ਇਹ ਤਾਂ ਇੱਕ ਆਪਣੇ ਵੀ ਜਿਵੇਂ ਕਹਿ ਦਈਏ ਵੀ ਆਪਾਂ ਤਜਰਬਾ ਜਿਹਾ ਕਰਕੇ ਦੇਖਣਾ ਵੀ ਗੱਲ ਹੁੰਦੀ ਹੈ ਸਹੀ ਕਿ ਨਹੀਂ ਹੁੰਦੀ। ਅਤੇ ਬਾਕੀ ਆਪਾਂ ਹੁਣ ਦੂਜੇ ਬੀਜ ਦੱਸਦੇ ਹਾਂ ਤੁਹਾਨੂੰ ਕਿਹੜੇ ਕਿਹੜੇ ਨੇਗੇ। ਆਹ ਜਿਹੜਾ ਬੀਜ ਆਪਣੇ ਲਵੇ ਇਹ ਹੈਗਾ ਗਾ ਉਨੱਤੀ ਸਤਾਹਠ, ਅਤੇ ਉਨੱਤੀ ਸਤਾਹਠ ਦਾ ਦੇਖਦੇ ਹਾਂ ਆਪਾਂ ਵਜਨ ਕਿੰਨਾ ਹੁੰਦਾ ਹੈਗਾ। ਜਿਹੜਾ ਆਪਣੇ ਲਵੇ ਆਹ ਬੀਜ ਇਹ ਹੈਗਾ ਗਾ ਉਨੱਤੀ ਸਤਾਹਠ, ਅਤੇ ਹੁਣ ਆਪਾਂ ਇਹਦਾ ਵਜਨ ਦੇਖਦੇ ਹੈਗੇ ਵੀ ਕਿੰਨਾ ਹੁੰਦਾ ਹੈਗਾ। ਜਿਹੜਾ ਬਾਈ ਉਨੱਤੀ ਸਤਾਹਠ ਦਾ ਵਜਨ ਹੋਇਆ ਹੈਗਾ ਉਹ ਹੋਇਆ ਹੈਗਾ ਦਸ ਗ੍ਰਾਮ। ਦਸ ਗ੍ਰਾਮ ਦੇ ਹਿਸਾਬ ਨਾਲ ਇਹ ਬਣਦੀ ਹੈਗੀ, ਪੰਜਾਹ ਤੋਂ ਉੱਪਰ ਉੱਪਰ ਬਣਦੀ ਹੈਗੀ ਜੇ ਦਸ ਗ੍ਰਾਮ ਹੁੰਦਾ ਹੈਗਾ ਪੰਜ ਬੱਲੀਆਂ ਦਾ। ਅਤੇ ਹੁਣ ਆਪਾਂ ਰੱਖਾਂਗੇ ਹੋਰ ਵੀ ਦੂਜਾ।
ਇਹ ਹੈਗਾ ਆਪਣੇ ਲਈ ਬਈ ਦੋ ਸੌ ਬਾਈ, ਦੋ ਸੌ ਬਾਈ ਹੈ ਤੇ ਆਪਾਂ ਪਹਿਲਾਂ ਜ਼ੀਰੋ ਕਰ ਲਈਏ ਇਹਨੂੰ। ਜਿਹੜਾ ਬੀਜ ਹੈ ਬਈ ਆਪਣੇ ਲਵੇ ਇਹ ਹੈਗਾ ਗਾ ਦੋ ਸੌ ਬਾਈ। ਦੋ ਸੌ ਬਾਈ ਦਾ ਵੀ ਜਿਹੜਾ ਵਜਨ ਹੈਗਾ ਉਹ ਆਏਗਾ ਅਠਾਰਾਂ ਗ੍ਰਾਮ ਪੰਜ ਬੱਲੀਆਂ ਦਾ, ਅਤੇ ਅਠਾਰਾਂ ਗ੍ਰਾਮ ਦੇ ਹਿਸਾਬ ਨਾਲ ਉਹੀ ਇਹ ਆਪਣੀ ਬਣਦੀ ਹੈਗੀ ਸੱਠ ਤੋਂ ਉੱਪਰ ਉੱਪਰ, ਚੌਂਹਠ ਹੋ ਜੇ, ਬਾਹਠ ਰਹਿ ਜੇ, ਵੀ ਉਸ ਹਿਸਾਬ ਨਾਲ ਜਿਵੇਂ ਕਹਿੰਦੇ ਵੀ ਦੱਸਿਆ ਹੋਇਆ ਫਾਰਮੂਲਾ ਉਹ ਬਣਦੀ ਹੈ ਉਹਦੇ ਨਾਲ। ਬਾਕੀ ਨਿਕਲਣੀ ਦਾ ਕੁਦਰਤ ਦੇ ਹਿਸਾਬ ਨਾਲ ਦੇਖੋ, ਆਪਾਂ ਤਜਰਬਾ ਹੀ ਕਰਕੇ ਦੇਖਣਾ ਵੀ ਨਿਕਲਦੀ ਹੈ ਕਿ ਨਹੀਂ ਨਿਕਲਦੀ। ਜਿਹੜਾ ਆਪਣੇ ਲਵੇ ਅਗਲਾ ਬੀਜ ਹੈਗਾ ਉਹ ਹੈਗਾ ਬਈ ਅੱਠ ਸੌ ਛੱਬੀ, ਅੱਠ ਸੌ ਛੱਬੀ। ਅੱਠ ਸੌ ਛੱਬੀ ਦਾ ਵਜਨ ਵੀ ਹੋਇਆ ਬਈ ਪੰਜ ਬੱਲੀਆਂ ਦਾ ਅਠਾਰਾਂ ਗ੍ਰਾਮ, ਲਗਭਗ ਤਿੰਨ ਵੀ ਐਂ ਤਾਂ ਹਾਲੇ ਤੱਕ ਐਵਰੇਜ ਹੀ ਚੱਲੀ ਜਾਂਦੀ ਹੈਗੀ, ਅਤੇ ਅਠਾਰਾਂ ਗ੍ਰਾਮ ਹੀ ਇਹਦਾ ਹੋਇਆ ਹੈਗਾ, ਉਹੀ ਕੁਆਂਟਿਟੀ ਇਹਦੀ ਰਹਿਣੀ ਹੈਗੀ। ਅਤੇ ਹੁਣ ਆਪਾਂ ਅਗਲਾ ਵੀ ਦੇਖਦੇ ਹਾਂ ਰੱਖ ਕੇ। ਇਹ ਹੈਗਾ ਆਪਣੇ ਲਈ ਬਈ ਇੱਕ ਸੌ ਸਤਾਸੀ, ਇੱਕ ਸੌ ਸਤਾਸੀ ਤੇ ਆਪਾਂ ਦੇਖਦੇ ਹਾਂ ਫਿਰ ਇਹਨੂੰ। ਇੱਕ ਸੌ ਸਤਾਸੀ ਹੈ ਜਿਹੜੀ ਉਹ ਆਪਣੇ ਲਈ ਹੋਈ ਸੋਲਾਂ ਗ੍ਰਾਮ ਦੀਆਂ ਪੰਜ ਬੱਲੀਆਂ, ਅਤੇ ਸੋਲਾਂ ਗ੍ਰਾਮ ਦੇ ਹਿਸਾਬ ਨਾਲ ਇਹ ਬਣਦੀ ਆ ਬਈ ਸੱਠ ਤੋਂ ਉੱਪਰ ਹੀ, ਇਹ ਵੀ ਸੱਠ ਤੋਂ ਉੱਪਰ ਹੀ ਬਣਦੀਆਂ ਨੇ ਲਗਭਗ। ਐਤਕੀ ਵੀ ਕਣਕਾਂ ਦੱਸਦੀਆਂ ਵੀ ਨੇ ਵੀ ਹਾਂ ਕੇਰ ਹੈਗੇ ਨੇਗੇ, ਬਾਕੀ ਬਈ ਮੌਕਾ ਦੱਸੂਗਾ, ਅਤੇ ਜੇ ਦੇਖਦੇ ਹਾਂ ਆਪਾਂ ਐਕਸਪੈਰੀਮੈਂਟ ਕਰਕੇ। ਧੰਨਵਾਦ ਸੱਜਣੋ।